ਮਹਰਪਾਲ ਪੰਗੂ ਪ੍ਰਧਾਨ ਛਾੜਾ ਪ੍ਰੈਸ ਵੈਲਫਰ ਸੁਸਾਇਟੀ ਅਰਜੋਨ ਅੰਮ੍ਰਿਤਸਰ ਪੰਜਾਬ ਅੱਛਾ ਪੱਤਰਕਾਰ ਸਾਥੀ ਉਹ ਆਪ ਵੀ ਨੂੰ ਪਤਾ ਹੀ ਆ ਕਿ ਬੀਤੀ ਦਿਨੀ ਇੱਕ ਸਾਡੇ ਪੱਤਰਕਾਰ ਵੀਰ ਜੋ ਬਠਿੰਡੇ ਤੋਂ ਮਨਿੰਦਰਜੀਤ ਸਿੰਘ ਸਿੱਧੂ ਜੀ ਦੇ ਬਲਕਾਰ ਵਧਾਈਕ ਜਿਹੜਾ ਰਾਮਪੁਰਾ ਫੂਲ ਤੋਂ ਵਧਾਈ ਕਿਨੇ ਆਪਣੇ ਬਲਕਾਰ ਸਿੰਘ ਸਿੱਧੂ ਉਹਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਸੀ ਤੇ ਛਾੜਾ ਪ੍ਰੈਸ ਵੈਲਫਰ ਸੁਸਾਇਟੀ ਵੱਲੋਂ ਪਿਛਲੀ ਦਿਨੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਜੇ ਜਿਹੜੀ ਕੱਲ ਅਸੀਂ ਵੀ ਡੀਸੀ ਸਾਹਿਬ ਅੰਮਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ ਸੀ ਅਗਲੀ ਜਿਹੜੀ ਰੂਪਰੇਖਾ ਸਾਡੀ ਸੀ ਉਹ ਸੰਬੰਧੀ ਤੇ ਚਲੋ ਮੈਂ ਭਗਵੰਤ ਮਾਨ ਦਾ ਚੋ ਧੰਨਵਾਦ ਵੀ ਕਰ ਦੇਣਾ ਵੀ ਪੱਤਰਕਾਰ ਭਾਈਚਾਰੇ ਦੇ ਜਿਹੜਾ ਪ੍ਰਚਾਰਨ ਨਜ਼ਾਇਜ਼ ਤੁਸੀਂ ਮੰਨ ਗਏ ਹੋ ਵੀ ਵਾਕਿਆ ਨਜ਼ਾਇਜ਼ ਜੋ ਦਰਜ ਕੀਤਾ ਗਿਆ ਸੀ ਤੁਹਾਡੇ ਐਮਐਲਏ ਵੱਲੋਂ ਉਹ ਤੁਸੀਂ ਤੁਰੰਤ ਰੱਦ ਕਰਵਾਇਆ ਵਾ ਮੈਂ ਮੁੱਖ ਮੰਤਰੀ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਫਿਰ ਵੀ ਤੁਹਾਡੇ ਤੁਸੀਂ ਦਮਕਾ ਮਾਰ ਕੇ ਜਿੱਦਾਂ ਵੀ ਤੁਸੀਂ ਜਿਹੜਾ ਵਾ ਰੱਦ ਕਰਾਇਆ ਦਿਲੋਂ ਧੰਨਵਾਦ ਸਾਡਾ ਪ੍ਰੈਸ ਅਰਬੋ ਸੋਸਾਇਟੀ ਵੱਲੋਂ ਬਾਕੀ ਬਾਕੀ ਰਹੀ ਗੱਲ ਖੁਸ਼ੀ ਵੇਖੋ ਜੀ ਅੱਜ ਸ਼ਾੜਾ ਚੌਂਗ ਦੇ ਵਿੱਚ ਸ਼ਾੜਾ ਪ੍ਰੈਸ ਵੈਲਫਰ ਸੋਸਾਇਟੀ ਦੇ ਸਮੂਹ ਅੰਮਰਸਾਹ ਦੇ ਪੱਤਰਕਾਰਾਂ ਵੱਲੋਂ ਲੱਡੂ ਵੰਡ ਕੇ ਢੋਲ ਵਜਾ ਕੇ ਭੰਗੜੇ ਪਾ ਕੇ ਜਿਹੜੀ ਖੁਸ਼ੀ ਜਿਹੜੀ ਪ੍ਰਗਟ ਕੀਤੀ ਗਈ ਆ ਤੇ ਇਸ ਦੇ ਜਰੀਏ ਖੁਸ਼ੀ ਤੇ ਚਲੋ ਹਾਨੂੰ ਸਦਾ ਹੀ ਖੁਸ਼ ਰਹਿਣਾ ਚੜ੍ਹਦੀ ਕਲਾ 'ਚ ਪੱਤਰਕਾਰ ਆ ਸਾਡਾ ਚੜ੍ਹਦੀ ਕਲਾ 'ਚ ਹੀ ਰਵਾਂਗੇ ਪਰ ਰਹੀ ਗੱਲ ਇਹ ਆਪਣੇ ਸਾਡੇ ਜਿਹੜੇ ਐਮਐਲਏ ਆ ਬਲਕਾਰ ਸਿੱਧੂ ਜੀ ਇਹ ਉਹੀ ਗੱਲ ਮੈਂ ਫੇਰ ਦਰੋਂ ਲਗਾ ਕਹਿੰਦੇ ਪੱਤਰਕਾਰਾਂ ਨੂੰ ਦੱਬਣ ਨੂੰ ਫਿਰਦੇ ਹੀ ਪਰ ਇਹ ਦੱਬਦੇ ਕਿੱਥੇ ਆ ਐ ਦੱਬਣ ਵਾਲੇ ਨਹੀਂ ਆਗੇ ਤਾਂ ਨਾਂ ਹੀ ਲਗਾ ਕੇ ਕਿਸੇ ਕੋ ਦੱਬੇ ਆ ਤੂੰ ਇਹ ਬਲਕਾਰ ਤੂੰ ਗਾਣੇ ਜੀ ਮੱਝ ਦੀ ਹੈ ਮੱਝ ਦੀ ਮੋਮਬਤੀਏ ਉਹ ਮੋਮਬਤੀ ਤੇ ਜੇ ਤੂੰ ਹੀ ਨਾ ਅੱਜ ਇਹ ਕਿਹਦੇ ਪਰਚਾ ਦਰਜ ਨਾ ਜਿਹੜਾ ਰੱਦ ਨਾ ਨਾ ਤੂੰ ਕਰਵਾਉਂਦਾ ਐ ਐਮਐਲਏ ਸਾਹਿਬ ਤੇ ਮੋਮਬਤੀ ਇਹੋ ਜੀ ਹੀ ਬੁਝਾਉਣੀ ਹੈ ਤੇ ਤੂੰ ਯਾਦ ਕਰਿਆ ਕਰਨਾ ਵੀ ਬਾਕੀ ਮੋਮਬਤੀ ਬੁਝਾਈਏ ਪੱਤਰਕਾਰਾਂ ਨੇ ਦੱਸੋ ਮੇਰੇ ਵੀਰ ਐਮਐਲਏ ਜੀ 2 ਸਾਲ ਤੋਂ ਡੇ ਪਏ ਆ ਅੱਗੇ ਗਾ ਸਾਡੀ ਚੇਤਾਵਨੀ ਹੈ ਤੁਹਾਨੂੰ ਵੀਰੋ ਪਤਾ ਹੈ ਜਿਹੜੇ ਐਮਐਲਏ ਜਿਹੜੇ ਆ ਨਵੇਂ ਬਣੇ ਨੇ 92 ਹੋ 95 ਕੋ ਜਿਮਨੀ ਚੋਨਾ ਚਿੱਤ ਕੇ ਕੁਝ ਵਧੇ ਆ ਸਾਰਿਆਂ ਨੂੰ ਮੈਂ ਚੇਤਾਵਨੀ ਵੀ ਦੇਣਾ ਤੇ ਮੈਂ ਨਾਲ ਪੀਲ ਵੀ ਕਰ ਦੇਣਾ ਵਾ ਵੀ ਵੇਖੋ 200 ਰਹਿ ਗਏ ਤੇ ਪੱਤਰਕਾਰਾਂ ਦੇ ਕਿਹਦੇ ਹਵਾ ਵਾਲੀ ਤੁਸੀਂ ਵੇਖ ਰਹੇ ਨੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਟ ਦਾ ਜਵਾਬ ਪੱਥਰ ਚ ਦਵਾਂਗੇ ਸੋ ਬੜੀ ਖੁਸ਼ੀ ਆ ਮਨਿੰਦਰ ਜੀ ਸਿੱਧੂ ਨੂੰ ਮੈਂ ਆਪਣੇ ਇਸ ਵੀਡੀਓ ਰਾਹੀਂ ਮੈਸੇਜ ਦੇਣਾ ਮੇਰਾ ਵੀਰ ਜਿੱਦਾਂ ਕੇ ਸਚਾਈ ਲਿਖ ਰਿਹਾ ਨਾ ਇਦਾਂ ਹੀ ਲਿਖੀ ਇਹਨਾਂ ਕੋ ਡਰੀ ਨਾ ਅਸੀਂ ਤੇਰੇ ਨਾਲ ਆਹ ਇੱਕ ਠੋਕੇ ਨਾਲ ਆ ਪੂਰਾ ਅੰਮ੍ਰਿਤਸਰ ਪੱਤਰਕਾਰ ਭਾਈਚਾਰੇ ਕੀ ਪੂਰਾ ਪੰਜਾਬ ਪੱਤਰਕਾਰ ਜਿਹੜਾ ਭਾਈਚਾਰਾ ਤੇਰੇ ਨਾਲ ਆ ਸੋ ਮੇਰਾ ਵੀਰ ਡੱਟ ਕੇ ਆਪਣੀ ਕਲਮ ਜਿਹੜੀ ਹੈ ਸਚਾਈ ਵੱਲ ਲਿਖੀ ਧੰਨਵਾਦ ਮੇਰਾ ਨਾਮ ਸਰਮਸੇਗਰ ਦਵਾਜੀ ਸ਼ਹਾਟਾ ਪ੍ਰੈਸ ਵੈਲਫੇਅਰ ਸੁਸਾਇਟੀ ਤੋਂ ਮੈਂ ਜਨਨਸ ਕਤਰਾਂ ਔਰ ਪਿਛਲੇ ਦਿਨੀ ਬਲਕਾਰ ਸਿੱਧੂ ਵੱਲੋਂ ਜਿਹੜਾ ਇੱਕ ਪਰਚਾ ਮਨਜਿੰਦਰ ਸਿੰਘ ਸਿੱਧੂ ਸਾਡੇ ਪੱਤਰਕਾਰ ਸੀ ਉਹਨਾਂ ਤੇ ਦਰਜ ਕਰਵਾਇਆ ਗਿਆ ਸੀ ਔਰ ਉਸ ਦਾ ਵਿਰੋਧ ਜਿਹੜਾ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਸ਼ਹਾਟਾ ਪ੍ਰੈਸ ਵੈਲਫੇਅਰ ਸੁਸਾਇਟੀ ਨੇ ਪ੍ਰਧਾਨ ਹਰਪਾਲ ਸਿੰਘ ਪੰਗੂ ਦੀ ਗਵਾਹੀ ਦੇ ਵਿੱਚ ਕੀਤਾ ਸੀ ਔਰ ਅੱਜ ਮਹਿਜ ਇੱਕ ਦਿਨ ਦੇ ਫਰਕ ਤੋਂ ਬਾਅਦ ਪਰਚਾ ਜਿਹੜਾ ਰੱਦ ਕਰ ਦਿੱਤਾ ਗਿਆ ਮੈਂ ਸਮਝਦਾ ਹਾਂ ਕਿ ਸ਼ਹਾਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਮੇਤ ਇਹ ਪੂਰੇ ਪੰਜਾਬ ਦੇ ਜਿੰਨੇ ਵੀ ਪੱਤਰਕਾਰ ਆ ਸਾਰਿਆਂ ਦੀ ਬਹੁਤ ਵੱਡੀ ਇਹ ਜਿੱਤ ਆ ਬਲਕਾਰ ਸਿੰਘ ਸਿੱਧੂ ਨੂੰ ਟਾਈਮ ਦੇ ਨਾਲ ਜਿਹੜੀ ਆ ਸਮਾਸਿਰ ਰਹਿੰਦੇ ਜਿਹੜੀ ਅਕਲ ਆ ਗਈ ਆ ਔਰ ਪਰਚਾ ਜਿਹੜਾ ਉਹਨਾਂ ਵੱਲੋਂ ਰੱਦ ਕਰਵਾ ਦਿੱਤਾ ਗਿਆ ਮੈਂ ਇਹਦੇ ਲਈ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਨੂੰ ਇਹ ਇੱਕ ਵਾਰ ਫਿਰ ਕਹਿਣਾ ਕਿ ਜੇਕਰ ਤੁਸੀਂ ਆਪਣੀ ਮੋਮਬਤੀ ਜਗਦੀ ਰੱਖਣੀ ਆ ਤਾਂ ਫਿਰ ਪੱਤਰਕਾਰਾਂ ਦੇ ਨਾਲ ਬਣਾ ਕੇ ਰੱਖੋ ਕਿਉਂਕਿ ਪੱਤਰਕਾਰਾਂ ਹੀ ਪੂਰੇ ਪੰਜਾਬ ਦੇ ਵਿੱਚ ਤੁਹਾਡੀ ਮੋਮਬਤੀ ਜਿਹੜੀ ਆ ਉਹ ਜਗਾਈ ਸੀ ਤੁਹਾਡੀ ਸਰਕਾਰ ਦੀ ਔਰ ਜੇਕਰ ਤੁਸੀਂ ਦੁਬਾਰਾ ਇਹੋ ਜੀ ਹਰਕਤ ਕਿਸੇ ਨੇ ਕੀਤੀ ਅਸੀਂ ਨਹੀਂ ਕਹਿੰਦੇ ਕਿ ਤੁਸੀਂ ਜਿਹੜੇ ਨਜਾਇਜ਼ ਕਰਦੇ ਉਹਨਾਂ ਦਾ ਸਾਥ ਦਿਓ ਜੇ ਜਾਇਜ਼ ਕੰਮ ਕਰ ਰਹੇ ਜੇ ਉਹਨਾਂ ਦੇ ਨਾਲ ਇਹ ਜੀ ਹਰਕਤ ਕੀਤੀ ਤਾਂ ਕੱਲੇ ਬਠਿੰਡ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਤੁਹਾਡੀ ਬੱਤੀ ਜਿਹੜੀ ਹੈ ਬਜਾ ਕੇ ਰੱਖ ਦਿਆਂਗੇ ਸਰਪਾਈਚਾ ਰਾਮ ਰੀ ਸਰ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਸਰਕਾਰ ਵੱਲੋਂ ਜਿਹੜੀ ਜਾਤੀ ਕੀਤੀ ਗਈ ਸੀ ਪੱਤਰਕਾਰ ਭਾਈਚਾਰੇ ਦੇ ਜਿਹੜਾ ਹੰਡਾ ਕਿ ਪੱਤਰਕਾਰ ਭਰਾ ਸੀ ਜਿਹੜਾ ਬਠਿੰਡੇ ਤੋਂ ਸੀ ਇੱਕ ਬਲਕਾਰ ਸਿੱਧੂ ਜਿਹਨੂੰ ਮੈਂ ਬੇਕਾਰ ਸਿੱਧੂ ਕਹੂੰਗਾ ਜਿਹਨੂੰ ਮੈਂ ਬੇਕਾਰ ਸਿੱਧੂ ਤਾਂ ਕਹੂੰਗਾ ਕਿਉਂਕਿ ਉਹਦੀ ਕਈ ਬੇਕਾਰੀ ਵਾਲੇ ਕੰਮ ਨੇ ਉਹ ਇੱਕ ਐਮਐਲਏ ਆ ਪਰ ਉਹਦੇ ਸਰਕਾਰ ਦੇ ਵਿੱਚ ਜਿਹੜੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਕ ਇੱਥੇ ਸਲਾਹ ਦਊਂਗਾ ਵੀ ਇਹੋ ਜਿਹੇ ਨੁਮਾਇੰਦਿਆਂ ਨੂੰ ਛੇਤੀ ਤੋਂ ਛੇਤੀ برخਾਸ ਕਰੋ ਜਾਂ ਇਹਨਾਂ ਨੂੰ ਸਾਈਡ ਤੇ ਕਰੋ ਨਹੀਂ ਤੇ 2 ਸਾਲ ਤੇ ਪੂਰੇ ਹੋਂਦੀ ਮੈਨੂੰ ਉਮੀਦ ਨਹੀਂ ਲੱਗਦੀ ਇਹੋ ਜਿਹੇ ਜਿਹੜੇ ਪੱਤਰਕਾਰ ਭਾਈਚਾਰੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਪਰ ਪੱਤਰਕਾਰ ਭਾਈਚਾਰੇ ਦੀ ਜਈ ਇੱਕਜੁੱਟ ਪੂਰੇ ਪੰਜਾਬ 'ਚ ਆਵਾਜ਼ ਨਿਕਲੀ ਤੇ ਸਰਕਾਰ ਦੀ ਨੀਂਦ ਹਰਾਮ ਹੋ ਗਈ ਤੇ ਉਹ ਪਰਚਾ ਅੱਜ ਤੱਕ ਕਰਨਾ ਪਿਆ ਪੰਜਾਬ ਦੀ ਇਹੋ ਜਿਹੀ ਆਵਾਜ਼ ਨੂੰ ਦਬਾ ਰਹੀ ਹੈ ਪੱਤਰਕਾਰ ਪਰ ਪੱਤਰਕਾਰ ਵੀ ਇਸ ਟਾਈਮ ਪੂਰੇ ਢੱਕੇ ਖੜੇ ਨੇ ਜੇ ਪਰਚਾ ਦਰਜ ਹੋਇਆ ਉਹ ਤਾਂ ਆਇਆ ਕਿਉਂਕਿ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ ਜੇ ਆਵਾਜ਼ ਬੁਲੰਦ ਕੀਤੀ ਸੀ ਸਰਕਾਰ ਨੇ ਤੇ ਬੰਦ ਦੀ ਕੋਸ਼ਿਸ਼ ਕੀਤੀ ਪਰ ਸਰਕਾਰ ਇਹ ਚ ਲਕਾਮ ਤਾ ਰਹੀ ਕਿਉਂਕਿ ਪੱਤਰਕਾਰ ਭਾਈਚਾਰੇ ਦਾ ਜਿਹੜੀ ਇੱਕਜੁੱਟਤਾ ਤੇ ਸਰਕਾਰ ਦੇ ਖਿਲਾਫ ਜਿਹੜੇ ਮੋਰਚੇ ਕੱਢੇ ਗਏ ਬਠਿੰਡਾ ਵਿੱਚ ਅੱਜ ਪਰਚਾ ਰੱਦ ਕਰਨਾ ਪੱਤਰਕਾਰ ਭਾਈਚਾਰੇ ਨੂੰ ਇਹ ਬਿਲਕੁਲ ਇੱਕ ਸਲਾਹ ਦਿੱਤਾ ਗਿਆ ਵੀ ਦੇਸ਼ ਦਾ ਚੋਤਾ ਸਤੰਭ ਪੱਤਰਕਾਰ ਰਹਿਤ ਰਹੇਗਾ ਤੇ ਆਵਾਜ਼ ਜਿਹੜੀ ਬੁਲੰਦ ਹੈ ਪੱਤਰਕਾਰ ਕਰ ਰਹੇ ਨੇ ਮੈਂ ਉਹਦੀ ਵਧਾਈ ਦਿੰਦਾ ਹਾਂ ਤੇ ਸਰਕਾਰ ਨੂੰ بار بار ਇਹ ਗੱਲ ਕਹੂੰਗਾ ਇਹੋ ਜਿਹਾ ਬਲਕਾਰ ਸਿੱਧੂ ਜੋ ਬਕਾਰ ਸਿੱਧੂ ਵਰਗੇ ਮੰਤਰੀ ਜਾਂ ਐਮਐਲਏ ਨਾਲ ਨੂੰ ਖੇਤੀ ਬਰਖਾਸ ਕੀਤਾ ਜਾਵੇ ਨਹੀਂ ਤੇ ਸਰਕਾਰ ਵੀ ਨਹੀਂ ਬਚੇਗੀ